ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਤੇ ਇਸ ਸਮੇਂ ਜਾ ਰਹੇ ਹਾਂ ਜੀ ਆਪਾਂ, ਝੋਨਾ ਵੱਢ ਹੋਣ ਲੱਗਿਆ ਜੀ। ਚੱਲ, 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 ਚੱਲ। ਝੋਨਾ ਵੱਢ ਹੋਣ ਲੱਗਿਆ ਜੀ। ਇੱਥੇ ਲੋਕਲ ਵਾਲੀਆਂ ਖੱਤੀਆਂ ਜਿਹੜੀਆਂ। ਲਓ ਜੀ, ਸਾਡੀ ਡੇਅਰੀ ਤੇ ਸਾਹਮਣੇ ਵਿੱਕੀ ਟਰੈਕਟਰ ਲੈ ਕੇ ਚਲੇ ਗਿਆ, ਉਹ ਜਾ ਰਿਹਾ ਜੀ। ਇੱਧਰ ਪਹਿਲਾਂ ਸਾਡੇ ਵੱਢ ਹੋਊਗਾ ਉੱਥੇ, ਉਸ ਤੋਂ ਬਾਅਦ ਦੇ ਵਿੱਚ ਫਿਰ, ਅੱਛਾ, ਅੱਛਾ, ਟਰੈਕਟਰ ਮੇਰੇ ਖਿਆਲ 'ਚ ਉਹਨਾਂ ਦਾ ਇਹ ਗੋਲੂ ਵਾਲਾ ਟਰੈਕਟਰ ਜਾਨ ਮਹਲ ਦੇ ਆਇਆ ਬਾਈ। ਉਹ ਪਰਲੀ ਖੱਤੀ ਹੋ ਗਈ ਮੇਰੇ ਇੱਕ ਤਾਂ। ਹਰ ਰਾਜੂ ਬਾਈ ਦੀ ਵੀ ਵਿੱਚੇ ਖੜੀ ਹੈ ਖੱਤੀ, ਫਿਰ ਕਿੱਧਰ ਨੂੰ ਵੱਢ ਹੋਊਗੀ? ਰਾਜੂ ਬਾਈ ਨੂੰ ਟਪਾ ਕਿਵੇਂ ਹੋਊਗਾ ਖੇਤ, ਮੈਨੂੰ ਤਾਂ ਇਹ ਵੀ ਨਹੀਂ ਪਤਾ ਹੁਣ। ਆਹ ਸਰਬਜੀਤ ਹੋਰਾਂ ਦੇ ਹੋ ਗਿਆ ਇੱਧਰ, ਚਾਰੇ ਪਾਸੇ ਚੱਲਦੇ ਆ ਜੀ ਉਹ। ਇੱਧਰ ਅੱਛਾ ਮਲਕੀਤ ਬਾਈ ਦੇ ਵੜ ਗਿਆ ਹੁਣ ਟਰੈਕਟਰ, ਉਹ ਮਸ਼ੀਨ। ਆਹ ਆ ਗਿਆ ਇੱਧਰਲਾ। ਦੜਾ ਦੜੇ ਨੇ ਸਾਰਾ ਏਰੀਆ ਵਿਹਲਾ ਕਰ ਦੇਣਾ ਜੀ ਹੁਣ। ਮਲਕੀਤ ਬਾਈ ਦਾ ਵੀ ਵਿਹਲਾ ਹੋ ਜਾਊਗਾ ਇੱਥੇ। ਦੇਖੀ ਪਿੱਛੇ ਨੂੰ ਮੋੜ ਲਿਆ। ਹੋਰ ਵੀ ਮੁੰਡਿਆ, ਠੀਕ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇੱਥੇ ਨੂੰ ਕਿੱਧਰ ਨੂੰ ਟਪਾਊਂਗਾ ਇਹ? ਮੇਰੇ ਤਾਂ ਸਮਝ ਤੋਂ ਪਰੇ ਆ ਕੰਮ। ਹੈਂ? ਹਾਂ, ਇੱਥੇ ਤੇ ਐਂ ਵਾੜ ਦੇਣੀ ਇਹਨਾਂ ਨੇ ਰੱਜ। ਤਾਂ ਹੀ, ਤਾਂ ਹੀ, ਤਾਂ ਹੀ, ਤਾਂ ਹੀ। ਸਹੀ ਗੱਲ ਐ, ਉਹ ਬਣਨੀ ਐਡਜਸਟਮੈਂਟ ਐਂ ਹੋਣੀ ਐ। ਇਹਨਾਂ ਵਾਲੇ ਖੇਤ ਤੇ ਬਾਅਦ ਵਿੱਚ ਇੱਥੇ ਵੜੂਗੀ ਫਿਰ ਸਰਬਜੀਤ ਦੇ, ਤੇ ਪਹਿਲਾਂ ਚਾਹੇ ਸਾਡੇ ਵੜ ਜੂਗੀ ਇੱਧਰ ਨੂੰ। ਹੋਰ ਫਿਰ ਛੋਟੂ, ਕਿੱਦਾਂ ਫਿਰ? ਠੀਕ ਹੈ ਚਾਹੀਦਾ। ਵੱਢ ਟੁੱਕ ਜੀ ਕਰਕੇ ਇਹਨੇ ਸੈੱਟ ਜੀ ਕਰੀ ਹੋਈ ਹੈ ਕਹਾਣੀ ਇੱਥੇ। ਪਰ ਇੱਥੇ ਹੁਣ ਕਾਲਸ ਜੀ ਜ਼ਿਆਦਾ ਹੈ, ਮੇਰੇ ਚਿੱਟੇ ਕੱਪੜਿਆਂ ਨੂੰ ਵੀ ਲੱਗਣੀ ਹੈ ਇਹ।
ਹਾਂਜੀ।
ਜੀ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਉੱਥੇ ਜਾ ਕੇ ਜਾਵਾਂਗੇ।
ਉੱਥੇ ਜਾ ਕੇ ਬੁਲਾਉਂਗੀ ਕਹਿੰਦੀ।
ਕਿੱਥੇ ਜਾ ਕੇ?
ਇੱਥੇ।
ਇੱਥੇ ਕਿੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ।
ਕਿਆ ਕਰਨਾ ਯਾਰ ਤੂੰ? ਖੇਲਣ? ਜੀਰੀ ਵੱਢਣ ਆਇਆ, ਮਸ਼ੀਨ ਆਪਣੇ ਲੱਗਣੀ ਤੀ। ਸਰਬਜੀਤ ਕਹੀਏ ਤਾਂ ਤੇਰੇ ਵੱਢੂਗਾ, ਵੱਢਣ ਉੱਧਰ ਲੱਗ ਗਿਆ।
ਉਧਰ ਤੇ ਜਾ ਕੇ ਪਰਲੇ ਪਾਸੇ ਨੂੰ ਉੱਥੇ ਰਸਤਾ ਵੀ ਵੜਨੇ ਨੂੰ ਕਰਨਾ।
ਹਾਂ, ਵੈਰੀ ਗੁੱਡ, ਦਿਮਾਗ।
ਸਰਬਜੀਤ ਦੇ ਕਿੱਧਰ ਨੂੰ ਪਾੜੂਗੇ ਲੈ ਜਾ ਕੇ?
ਹਾਂ।
ਉਹ ਵੀ ਗੱਲ ਹੈ ਨਾ।
ਹਾਂ।
ਇੱਥੇ ਰਾਜੂ ਵਾਲੇ ਚ ਵੜਨਾ ਨਹੀਂ, ਪਹਿਲਾਂ ਆਪਣਾ ਵੱਢ ਹੋਊਗਾ, ਫਿਰ ਸਰਬਜੀਤ ਦਾ ਵੱਢ ਹੋਊਗਾ, ਫਿਰ ਆਪਣੇ ਵੜੂਗੀ ਗਾਂਹ ਜਾ ਕੇ।
ਹਾਂ, ਐਂ ਬਣਨਾ। ਪਾਮੂ ਆ ਗਿਆ, ਸਾਰੇ ਆ ਗਏ।
ਪਾਮੂ ਵੀ ਆ ਗਿਆ। ਹਾਂ।
ਮਸ਼ੀਨ ਕੋਲ ਫਿਰਦਾ।
ਹਾਂ।
ਨਹੀਂ ਪਰ ਉਤਰਨਾ, ਉੱਤਰ ਪਿਆ ਖੇਲੀ ਜਾਵੇ ਥੱਲੇ।
ਤੈਂ ਨਹੀਂ ਉਤਰਨਾ।
ਤੈਂ ਨਹੀਂ ਉਤਰਨਾ, ਤੈਂ ਟਰੈਕਟਰ ਪਰੇ ਰਹਿਣਾ, ਠੀਕ ਆ?
ਠੀਕ ਆ?
ਓਕੇ ਜੀ।
ਓਕੇ। ਲਓ ਜੀ।
ਇਹਨੂੰ ਲਾ ਲੂਗੀ, ਕਮਲ ਨੂੰ ਲਾ ਲੂਗੀ। ਉਹਦਾ ਲੱਤ ਦੱਸੇ।
ਉਹਦੇ ਚਾਚੇ ਨਾਲ ਹੀ ਗੱਲਾਂ ਬਾਤਾਂ ਮਾਰਨ ਲੱਗੇ ਵੇ ਆ ਤਿੰਨੇ ਜਣੇ। ਸਰਬਜੀਤ ਹੋ ਗਿਆ। ਲਓ ਜੀ, ਇੱਕ ਝੱਕਰੀ ਤਾਂ ਭਰ ਗਈ। ਬਾਕੀ ਇੱਧਰ ਮਸਾਲਾ ਇਹਨਾਂ ਨੇ ਤਿਆਰ ਕਰਤਾ, ਜਿੰਨੇ ਨੂੰ ਅਸੀਂ ਉੱਧਰ ਵਢਾ ਕੇ ਹਟੇ ਆ ਸਾਰਾ ਕੁਝ। ਦੋਨੇ ਲੱਗੀਆਂ ਹੋਈਆਂ।
ਮਸਾਲਾ ਦੇ ਮੈਂ ਆਹ ਫੜਾ।
ਸੇਕ ਨੂੰ ਸੰਦੀਪ ਕੰਟਰੋਲ ਰੱਖੀ ਨਾ, ਠੀਕ ਹੈ ਨਾ? ਥੋੜ੍ਹਾ ਐਂ ਲੱਗਦਾ ਜਿਕਣਾ ਮੁਸਕ ਜਾਂਦਾ ਹੁੰਦਾ ਤੇਲ ਤੋਂ। ਬਾਬਿਆਂ ਦਾ ਇਹਦਾ ਭੋਗ ਲਾ ਕੇ ਨੂਣ ਮਿਰਚ ਚੈੱਕ ਹੋ ਸਕਦਾ ਹਨਾ। ਕਰਨ ਨੂੰ ਮਾਰ ਲਾ ਸੀ ਵੀ ਹਾਕ ਮਾੜੀ ਜੀ ਕਰਨ ਓਏ। ਇਹ ਉਹ ਹੈ ਕਚੌਰੀਆਂ ਜੀ। ਸੂਰਜ ਜੀ ਦੇਖੋ, ਤੁਹਾਨੂੰ ਡੁੱਬਦਾ ਦਿਖਾਉਂਦੇ ਸੂਰਜ। ਇਹ ਲਓ ਜੀ। ਵਾਹਿਗੁਰੂ। ਸੇ ਮਸਾਲਾ ਮਸੂਲਾ ਪਾਈ ਜਾਈਂ, ਹੱਥ ਬੰਨ੍ਹ ਕੇ ਬੇਨਤੀ ਹੈ, ਮਸਾਲਾ ਤੁਹਾਡੇ ਕੋਲ ਬਹੁਤ ਹੈ। ਨੂਣ ਮਿਰਚ ਦਾ ਜਿਹੋ ਜਿਹਾ ਹੈਗਾ ਤੁਸੀਂ ਚੈੱਕ ਕਰਿਆ ਨਹੀਂ ਹੁਣ। ਕਰਨ, ਕਰਨ, ਆ ਜਾ ਪੁੱਤ, ਮਾੜੇ ਬਾਬਿਆਂ ਨੂੰ ਭੋਗ ਲਵਾਇਆ। ਅੱਛਾ, ਪਰਨਾ ਬੰਨ੍ਹ ਕੇ ਆ ਜਾ ਫਿਰ, ਪਰਨਾ ਬੰਨ੍ਹ ਕੇ ਆ, ਸ਼ਾਬਾਸ਼, ਵੈਰੀ ਗੁੱਡ।
ਕੁੜੀ ਰੋਂਦੀ ਆ।
ਕੁੜੀ ਦੀ ਆਵਾਜ਼ ਤਾਂ ਨਹੀਂ ਆਈ ਹੈਗੀ।
ਕੱਪੜੇ ਦਾ ਹਾਲ ਦੇਖ ਲੈ।
ਕੱਪੜੇ ਮੈਂ ਹੁਣ ਧਾਨ ਵੱਢ ਕੇ ਆਇਆ, ਮੈਂ ਕਾਹਲੀ ਕਾਹਲੀ ਚ ਚਲੇ ਗਿਆ ਤਾਂ ਆ ਕੁਛ ਹੋਰੇ ਬਣ ਗਿਆ ਇਹਦਾ। ਹਾਂ, ਔਰ ਸੰਦੀਪ ਜਿਕਣਾ ਲੰਬੀ ਜੀ ਬਣਾਉਂਦੀ ਨਾ ਰੋਟੀ ਸੀ, ਇਹਨੂੰ ਫੜਾ ਦੇ। ਹਾਂ, ਜੇ ਫੜਾ ਕੇ ਉਹਨੇ ਵਧਾ ਦੇਣੀ ਹੈਗਾ। ਸ਼ਾਬਾਸ਼, ਵੈਰੀ ਗੁੱਡ ਜੌਬ। ਬਾਬੇ ਨੂੰ ਭੋਗ ਲਵਾ ਕੇ ਆਉਣਾ। ਸੋ ਪ੍ਰਸ਼ਾਦਾ ਜਦ ਪਏ ਇੱਕ ਦੋ ਰੱਖ ਦੇ ਵਿੱਚ ਚੱਕ ਕੇ। ਉਹ ਪਾਣੀ ਭਰ ਲਿਆ ਪੁੱਤ?
ਯੈਸ।
ਹੱਥ ਉੱਤੇ ਧੋਤੇ ਪਏ ਨਾ?
ਯੈਸ।
ਸ਼ਾਬਾਸ਼। ਜੋ ਗੁਲਗੁਲੇ ਤੇ ਰੱਖਣੇ।
ਗੁਲਗੁਲਿਆਂ ਦਾ।
ਚਲੋ ਕੋਈ ਨੀ, ਠੀਕ ਹੈ। ਲੈ ਮਨ ਲੱਗ ਗਈ ਇੰਨੇ ਚ ਗੱਲ। ਸਤਨਾਮ ਸ਼੍ਰੀ ਵਾਹਿਗੁਰੂ।
ਕੈੜਾ ਹੀ।
ਹਾਂ,
ਆਟਾ ਕੈੜਾ ਹੋਣਾ।
ਥੋੜੇ ਝਾੜ ਲਿਆ ਕਰ ਪੁੱਤ, ਤੂੰ ਇੱਕੋ ਲੱਖ ਚੱਕ ਦਿੰਦੀ ਹੈ, ਜਾਂ ਤਾਂ ਕੋਈ ਝਰਨੀ ਜੀ ਸਾਈਡ ਪਰ ਰੱਖੋ ਵੀ ਨਾ ਮੈਨੂੰ ਚੜ ਲਵੇ ਉਹ। ਲਓ ਜੀ, ਮੈਂ ਦੇਖਦਾ ਹੁਣ ਟੇਸਟ ਕਰਕੇ ਕਿਆ ਹਿਸਾਬ ਕਿਤਾਬ ਹੈ।
ਲੂਣ ਮਿਰਚ ਕੋਲੇ ਰੱਖਿਆ ਹੋਇਆ।
ਕੰਮ ਖਾਸਾ ਨੇੜੇ ਚ ਲੱਗਦਾ ਇਹਨਾਂ ਕਰਤਾ, ਪਰ ਦਿਖਦੀਆਂ ਹੈ ਨਹੀਂ ਇੱਥੇ ਵੀਰ ਕਿੱਥੇ। ਅੱਛਾ, ਇਹ ਚ ਪਾਤੀਆਂ, ਡੱਬੇ ਚ ਪਾਤੀਆਂ। ਹੁਣ ਤਾਂ ਸੋਹਣੀਆਂ ਬੜੀਆਂ ਬੜੀਆਂ ਲੱਗ ਗਈਆਂ ਬਣਨ।
ਆਟਾ ਢਿੱਲਾ ਹੋਈ ਜਾਂਦਾ ਜੂ ਜੂ।
ਨਹੀਂ, ਮੈਨੂੰ ਐਂ ਦੱਸ ਸੰਦੀਪ, ਬੜੀ ਤੇ ਬੜੀ ਕਿੱਡੀ ਕੁ ਬੜੀ ਬਣਾ ਦੂੰਗੀ?
ਹਾਂ ਹਾਂ, ਬਣਨੀ ਹੋਈ ਨਹੀਂ।
ਹਾਂ, ਨਹੀਂ, ਇਹ ਤਜਰਬਾ ਹੀ ਹੈ। ਸਭੀ ਬੜਾ ਬੜਾ ਬਣਾਈ ਮੜੇ ਬੜਾ। ਲਓ ਜੀ, ਦੇਖਦੇ ਹੁਣ ਸਭੀ ਨੇ, ਸਭੀ ਬੜਾ ਪੇੜਾ ਦਿਖਾਈ ਕਿੱਡਾ ਕੁ, ਮੜੇ ਹੱਥ ਦਿਖਾਈ ਰੱਖੀ। ਇਹ ਵੀ ਛੋਟਾ ਹੀ ਲੱਗਦਾ ਮੈਨੂੰ ਹਾਲ। ਹਾਂ,
ਐ ਦੀਦੀ, ਉਹਦੇ ਵਿੱਚ ਵੀ ਨਹੀਂ ਆਉਣੀ।
ਹਟ ਜਾ, ਹੁਣ ਟਰਾਈ ਕਰੇ ਲੈਣ ਦੇ ਗਏ। ਅੱਗ ਤੁਸੀਂ ਥੋੜੀ ਜ਼ਿਆਦਾ ਹੀ ਰੱਖੀ ਹੋਈ ਹੈ ਮੈਨੂੰ ਲੱਗਦਾ। ਠੀਕ ਹੈ, ਠੀਕ ਹੈ।
ਨਾ, ਜਮਾ ਤੇ ਘੱਟ ਆ।
ਉਰਲੇ ਉਹਨੇ, ਅੱਛਾ, ਉਰਲੇ ਪਾਸੇ ਨੂੰ ਲਾਟ ਨਿਕਲਦੀ ਤਾਂ ਕਹਿ ਰਿਹਾ ਮੈਂ।
ਵੀ ਕਾਲੀਆਂ ਕਾਲੀਆਂ ਨਾ।
ਸਵੇਰੇ ਇਹਨੂੰ ਖੋਲਦੀ ਬੜੀ ਬਣਾਈ ਜਿੱਡੀ ਕਚੌਰੀ, ਐਡਾ ਬੜਾ ਕਰੀ ਉਹਨੂੰ ਪਹਿਲਾਂ ਹੀ ਲੋਈਆ ਜਿਹਾ ਜਿਹੜਾ।
ਹਾਂ, ਬਸ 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 ਬਸ। ਹੁਣ ਪਾ ਸੰਦੀਪ ਕੋਰੇ ਉਹਦੇ ਵਿੱਚ ਸਮਾਨ।
ਆਲੂ ਬਣਨੇ ਚ ਪਹਿਲਾਂ।
ਆਲੂ ਪਾਉਣੇ ਆ, ਕਚੌਰੀ ਨਹੀਂ ਹੈਗੀ ਇਹ। ਹਾਂ, ਥੋੜੇ ਹੋਰ ਪਾ ਦੇ। ਚੱਲ ਹੁਣ ਘੁਮਾ ਇਹਨੂੰ ਹੌਲੀ ਹੌਲੀ, ਪੋਲਾ ਪੋਲਾ ਜਾ। ਇਹ ਇੱਕੋ ਲੱਖ ਮਲਸਾ ਇਹਦਾ ਰੋਟੀ ਵਾਲਾ ਕੰਮ ਕਰ ਸਕਦਾ ਤਾਂ ਫਿਰ।
ਦੇਖੀ ਜਾਊਗਾ ਹੁਣ ਕਿਆ ਬਣੂਗਾ। ਬਣ ਜਾਣੀ।
ਵਾਹ, ਇਹ ਤਾਂ ਹੈ ਹੀ ਹੈ ਫਿਰ। ਫਿਰ ਤੁਸੀਂ ਗਲਤ ਆ, ਦੋ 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 ਭਾਈ, ਦੋ ਦੋ ਕਚੌਰੀਆਂ ਬਣਾਉਣੀਆਂ ਕਿਆ ਤੁਹਾਨੂੰ ਬਸ।
ਹਾਂ, ਉਹੀ ਹੈ ਨਾ, ਟਾਈਮ ਉਹ ਸੇਕ ਜ਼ਿਆਦਾ ਲੱਗੂ।
ਹਾਂ, ਕੰਮ ਖਰਾਬ ਕਰਤਾ ਤਾ, ਪੋਚਾ ਜਿਹਾ ਲਾ ਦੇ ਇਹਦੇ ਉੱਪਰ ਉਹ।
ਕੋਈ ਪੋਚਾ ਨਹੀਂ ਲਾਇਆ ਮੈਂ, ਲਾਉਣਾ ਹੀ ਨਹੀਂ ਆਪਾਂ ਨੇ ਪੈਂਚਰ।
ਚੇਪਾ ਜਿਹਾ ਫਿਰ ਨਿਕਲ ਜਾਣਾ ਵਿੱਚ ਤੇ ਉਹਨੇ।
ਨਹੀਂ ਨਿਕਲਦਾ।
ਹਾਂ,
ਲਾਲ ਆਲੂ ਹੈ।
ਨਿਕਲ ਨਹੀਂ ਸਕਦੇ। ਮੈਂ ਕਹਿੰਦਾ ਲਾ ਦੇ ਟੇਪ, ਟੇਪ ਜੀ ਲਾ ਦੇ ਉੱਪਰ, ਚੰਗੀ ਰਹੂੰਗੀ ਮੈਂ ਕਹਿੰਦਾ।
ਮਾੜਾ ਮੋਟਾ ਨਿਕਲੂ। ਨਹੀਂ, ਫਿਰ ਜ਼ਿਆਦਾ ਭੈੜਾ ਲੱਗੂਗਾ।
ਅੱਛਾ, ਹਾਂ, ਲੈ ਆਹ ਬਣੀ ਆ ਗੱਲ। ਕੋਈ ਕਹੇ ਕਹੇ ਇਹਨੂੰ ਕਚੌਰਾ ਵੀ ਨਹੀਂ ਕਹਿ ਸਕਦੇ, ਕੁਛ ਹੋਰ ਹੀ ਕਹੂਗੇ ਇਹਨੂੰ ਤਾਂ। ਆਲੇ ਦੁਆਲੇ ਕੰਡੇ ਐਨ ਪਤਲੇ ਕਰ ਦੇ ਕੰਡੇ। ਵਾਹ ਜੀ ਵਾਹ, ਪੂਰੀ ਰੋਟੀ ਜਿੱਡੀ ਓ ਬਣ ਗਈ, ਪਰ ਆਉਂਦਾ ਤਾਂ ਉਹੀ ਕੱਢਤੇ ਬਾਹਰ। ਆਹ ਕੱਢਦੇ ਕੱਢਦੇ ਬਾਹਰ। ਓਹੋ, ਆ ਵੀ ਫੂਕਤੀ। ਹੋ ਜਾ ਹੋ, ਤੇਰਾ ਭਲਾ ਹੋ ਜੇ। ਓ ਵੈਰੀ ਗੁੱਡ ਸੁਖਵੀਰ, ਨਿਬੇੜੋ ਕੰਮ ਕਿ ਨਹੀਂ? ਥੋੜਾ ਥੋੜਾ ਠੀਕ ਆ। ਇਹ ਨਹੀਂ ਬਈ,
ਥੋੜੇ ਥੋੜੇ ਠੀਕ ਆ ਸਾਨੂੰ।
ਬਾ ਮੇਰੀ ਆਹ ਹੈ ਇੱਕ ਬਸ, ਮੈਂ ਹੋਰ ਨਹੀਂ ਲੈਣੀ ਹੈਗੀ। ਭਾਈ ਜਿਹਦੇ ਆਲੂ ਨਿਕਲ ਗਏ ਬਾਹਰ, ਕਿਆ ਕਰੀਏ?
ਨਹੀਂ ਨਿਕਲਦੇ ਹੀ।
ਹਾਂ, ਵੈਰੀ ਗੁੱਡ। ਇਹ ਨਾਨ ਬਣਦੇ ਹੁੰਦੇ ਇਹ ਜੇ ਨਾਨ ਉਹਦੇ ਚ ਪੱਕਦੇ ਹੁੰਦੇ ਜਿਹੜੇ
ਭਟੂਰੇ।
ਨੇ, ਨਾਨ ਵੀ ਹੁੰਦੇ ਪੁੱਤ ਇੱਕਣਾ ਦੀ। ਬੜੀ ਚਕੌਰੀ। ਹਾਂ ਵੀ ਤੇਰੇ ਕੋ ਬੜੀ, ਹਾਂ ਵੀ ਬੜੀ ਹੁਆ ਤੇਰੇ ਕੋਲ ਸੰਦੀਪ।
ਨਾਨ ਤਾਂ ਨਹੀਂ।
ਇਹ ਨਹੀਂ ਬੜੀ ਕਰੀ, ਲੰਬੀ ਚੌੜੀ ਕਰੀ ਨੀ ਦੇਖੀ। ਹੋ ਜਾਣੀ, ਹੋ ਜਾਣੀ, ਹੋ ਜਾਣੀ ਲੰਬੀ। ਦੂਆ ਪਾਸਾ ਘੁਮਾ ਕੇ ਦਿਖਾ, ਨਿਕਲਦਾ ਤਾਂ ਨਹੀਂ ਬਾਹਰ। ਉਹ ਵੈਰੀ ਗੁੱਡ। ਇਹ ਕਰਦੇ ਕਰਦੇ ਚੌੜੀ ਜਿੰਨੀ ਹੁੰਦੀ ਹੈ। ਜਿਹੜੇ ਚਕੌਰੀਆਂ ਬਣਾਓ, ਕਚੌਰੀਆਂ ਬੜੀਆਂ ਬੜੀਆਂ। ਇਹਦੇ ਕੰਡੇ ਕੰਡੇ ਉਹ ਕਰ ਦਿੰਦੇ ਮਾੜੇ ਜਿਹੇ ਪਤਲੇ, ਬਸ ਕੰਡਿਆਂ ਪਤੇ ਦੱਬ ਕੇ ਬਾ ਓਕੇ ਹੈ। ਐਨੂੰ ਚੱਕ ਦੇ ਤੇ ਫੁੱਕ ਗਈ ਆ ਹੁਣ।
ਨਹੀਂ ਫੁੱਕੀ।
ਹਾਂ
ਰਹਿੰਦੀ ਹੈ।
ਹਾਂ, ਲਓ ਜੀ, ਇੱਕ ਕਚੌਰੀ ਹੋਰ ਵੱਡੀ ਵੱਡੀ। ਇਹ ਠੀਕ ਆ ਸਭੀ, ਰੱਖਣੀ ਚੱਲਣ ਦੇ, ਵਧੀਆ ਰਹੋਗੇ ਤੁਸੀਂ। ਮੈਨੂੰ ਐਂ ਦੱਸੋ ਵੀ ਹੁਣ ਦਹੀਂ ਪਿਆ ਕਿ ਲੈ ਕੇ ਆਉਣਾ ਪੈਣਾ ਜਾ ਕੇ?
ਲੈ ਆਓ ਜਾ ਕੇ।
ਸਭੀ ਪਿਆ ਨਹੀਂ ਦਹੀਂ ਤੁਹਾਨੂੰ? ਜਾਂ ਸਵੇਰੇ ਧੰਧਾਣੀ ਲਾਈ ਸੀ,
ਮਧਾਣੀ ਵੀ ਲਾਈ ਤੀ ਕੁਛ।
ਲਾਉਣੀ ਨਹੀਂ ਦੀ ਚਾਹੀਦੀ।
ਕੱਛਾ ਚੁੱਗ ਗਿਆ ਕੱਲ।
ਮਰਦਾ ਨਹੀਂ ਆਈ।
ਲਾਉਣੀ ਨਹੀਂ ਚਾਹੀਦੀ ਮਧਾਣੀ ਸਵੇਰੀਓ। ਕਿਆ ਹੋਇਆ? ਬੋਲ। ਹਾਂਜੀ, ਹੈਲੋ, ਕਿੱਥੋਂ ਮਾਲਕੋ?
ਮੈਂ ਕਿਆ ਬੋਲਣਾ ਫਿਰ, ਆਪ ਮੂਹਰੇ ਤੇ ਕੋਈ ਗੱਲ ਕਹਿ ਦੇਣੀ ਹੈ ਹੁਣ।
ਹੈਂ? ਫਿਰ ਹੈਂ? ਨਹੀਂ, ਮਧਾਣੀ ਸਵੇਰੇ ਲਾਈ ਤੀ।
ਦੁੱਧ ਹੈਗਾ ਤਾਂ।
ਕਿੱਥੇ ਦਾ ਦੁੱਧ ਫਿਰ?
ਬੱਚਾ।
ਹੈਂ?
ਬੱਚਾ ਮਾਰ ਗਿਆ ਤਾਂ ਕਰ ਲੋ।
ਓਹੋ, ਕੱਲ ਜਿਹੜੀ ਚੋਈ ਨਹੀਂ ਸੀ ਮੈਂ।
ਹਾਂ।
ਹਾਂ, ਰੌਲਾ ਪੈ ਗਿਆ ਤਾਂ ਸੱਚ ਭਾਈ, ਉਹਦਾ ਤਾਂ ਬੱਚੇ ਚੋਂਗਾ ਤਾਂ ਸਹੀ ਗੱਲ ਹੈ। ਮੈਂ ਹੁਣ ਚੋਲਵਾਂ ਜਾ ਕੇ ਫਿਰ।
ਹੂੰ।
ਦਹੀਂ ਮੰਗਾ ਲਾ ਸੰਦੀਪ ਨੂੰ।
ਪਹਿਲਾਂ ਤੁਸੀਂ ਦਹੀਂ ਲਿਆ ਦਿਓ।
ਅੱਛਾ।
ਫਿਰ ਗੈਂ ਚੋ ਕੇ ਜਦੇ ਉੱਪਰ ਨੂੰ ਆ ਜਾਇਓ, ਬਾਲਟੀ ਥੱਲੇ ਨੂੰ ਲੈ ਜਾਓ।
ਗੱਲ ਥੋੜੀ 16 ਨੇ ਆ।
ਪਾਪਾ ਜੀ ਨੇ ਆ ਜਾਣਾ।
ਲਓ ਜੀ, ਸਾਰੀ ਤਿਆਰੀ ਹੋ ਗਈ ਜੀ। ਬਾਏ, ਹੁਣ ਮੱਥਾ ਤੁਸੀਂ ਆਪੇ ਟੇਕਣਾ ਕਿ ਸਾਨੂੰ ਸਾਰਿਆਂ ਨੂੰ ਬਿਠਾਲਣਾ?
ਨਿਆਣਿਆਂ ਨੂੰ ਵੀ ਆਉਣਾ ਹੋ ਜਾਂ ਕਰਨ ਗਿਆ ਹੋਇਆ ਫੇਰ ਚੜ ਜਾਣਾ।
ਸਾਰਿਆਂ ਨੇ। ਓਕੇ, ਚਲੋ ਮੈਂ ਜਦੋਂ ਫਿਰ ਲੈ ਆਵਾਂ ਜਾ ਕੇ ਦਹੀਂ ਦੁਹੀਂ ਵਗੈਰਾ।
ਕਿਆ ਕਾਂਡ ਹੋ ਗਿਆ?
ਉਹ ਉੱਪਰ ਦੇ ਨਾ ਇਹ ਦੂਏ ਆ, ਉਹ ਪਿੱਛੇ ਖਿਸਕ ਗਿਆ, ਉਹ ਗੈਪ ਪੈ ਗਿਆ, ਉੱਥੇ ਨੂੰ ਦਾਣੇ ਗਿਰਨ ਲੱਗ ਗਏ।
ਪੈਪ।
ਪਹਿਲਾਂ ਪੈਪ ਅੱਗੇ ਦਾ ਟੁੱਟਿਆ ਪਿਆ ਹੋਣਾ, ਚੱਲ ਕੇ ਉਹ ਪਿੱਛੇ ਹਟ ਗਿਆ ਉੱਪਰ ਦੇ।
ਹਾਂ
ਉੱਥੇ ਇੰਨੇ ਉਂਗਲ ਜਿੰਨਾ ਬਿਲਟ ਪੈ ਗਿਆ, ਉੱਥੇ ਦਾਣੇ ਗਿਰਨ ਲੱਗ ਗਏ।
ਹਾਂ, ਨਹੀਂ ਇਹ ਸਿਸਟਮ ਕਿਆ ਮਤਲਬ?
ਉਹ ਯਾਰ ਉਹ ਪ੍ਰੋਪਰ ਨਹੀਂ ਪਈ ਵੀ ਉੱਥੋਂ ਪਿੱਛੇ ਇੰਨਾ ਗੈਪ ਆ, ਜਾਂ ਤਾਂ ਉੱਥੇ ਕੁਝ ਹੋਰ ਚੀਜ਼ ਲਾ ਕੇ ਉਹ ਕਰਨਾ ਚਾਹੀਦਾ ਵੀ ਉੱਪਰ ਦੇ।
ਹਾਂ, ਉਹ ਉਹਨੂੰ ਕਹ ਪਿੱਛੇ ਰਹਿ, ਉਹਨੇ ਟਰਾਲਾ ਬੈਕ ਲੈ ਕੇ ਆਉਣਾ।
ਉਹਨੂੰ ਪਿੱਛੇ ਓਏ
ਪਿੱਛੇ ਰਹਿ, ਚੱਲ ਚੱਲ ਚੱਲ, ਜਾਣ ਦੇ,
ਚੜਾ ਦੇ ਹੁਣ।
ਚੜਾ ਦੇ, ਇੱਧਰ ਨੂੰ ਮੋੜਨਾ ਪੈਣਾ ਹੈ।
ਘਾਟੀ ਦਾ ਡਰਾਈਵਰ ਆਏ ਵੀ
ਐਵੇਂ ਨਹੀਂ ਡਰਾਈਵਰੀ, ਫਿਰ ਡਰਾਈਵਰੀ ਉਹ ਹੈ। ਸੋਹਣਾ ਝਾੜ ਦੇ ਦਿੱਤਾ ਸਰਬਜੀਤ ਜੀ ਨੇ।
ਝਾੜ ਪੂਰਾ ਏ ਵੀਰੇ, 2.5 ਕਿੱਲੇ ਆ ਇਹਦੇ।
ਹਾਂ ਹਾਂ, ਢਾਈ ਨਹੀਂ ਹੁਣੇ, ਢਾਈ ਨਹੀਂ ਹੁਣੇ।
ਹੈ 2.5 ਹੈ, ਇਹਦੇ ਸਣੇ ਹੋ ਜਾਂਦੇ 2.5 ਕਿੱਲੇ ਦਾ ਤਾਂ।
ਉਹ ਨਹੀਂ,
ਓਏ ਓਏ ਅੰਦਰਾ ਉੱਥੇ ਦਾ ਮੋੜ ਲਿਆ ਖੇਤ ਤੋਂ।
ਉਹ ਪਾਮੂ ਪਿੱਛੇ ਸਾਈਕਲ ਲੈ ਕੇ ਚੱਲ ਗਿਆ ਹੁਣ। ਉਹ ਦੁੱਲੇ ਤੇ ਤਾਂ ਮੋੜ ਲਿਆ ਵਾ ਉੱਥੇ ਤੇ,
ਓਏ
ਉਹ ਵੀ ਦੇਖਦੇ ਉਹਨਾਂ ਨੇ ਡੈਰੀ 'ਚ ਮੋੜਨਾ। ਉਹ ਕਿਆ ਰਿਹਾ ਝਾੜ ਤੇਰਾ?
ਮੇਰਾ ਬਹੁਤ ਨਿਕਲਿਆ ਭਾਈ,
ਹਾਂ
ਕੰਡੇ ਖੜ ਗਏ ਉਹਨਾਂ ਦੇ, ਬੋਰੀਆਂ ਉੱਪਰ ਤੱਕ ਵੀ ਮਸੋ ਐ ਪਾ ਪਾ ਕੇ ਜੋਖੀਆਂ।
ਲਾ ਲਾ, ਵਜਣੇ ਨਹੀਂ ਦਿੱਤਾ ਕਿ ਦੋ ਦੋ ਬੋਰੀਆਂ ਭਰ ਕੇ ਤਾਂ 35 ਕੁਇੰਟਲ, 35 ਕਿਲੋ ਦੀ ਬੋਰੀ ਭਰੀ, 37 ਕਿਲੋ ਦੀ ਭਰਤੀ ਹੈ ਨਾ।
ਹੋਰ ਹਾਂ,
ਦੋ ਦੋ ਬੋਰੀਆਂ ਭਰ ਕੇ ਤਾਂ 37 ਕਿਲੋ ਪੂਰਾ ਹੋਇਆ।
ਹੋਰ ਕਿਆ ਯਾਰ, ਹੋਰ ਅੱਜ ਕੱਟੀ ਕਰੀ
ਬਸ ਉਹ ਕੱਟੀ ਵੱਢ ਕੇ ਤੂੰ ਆਪਣਾ ਵਿਹਲਾ, ਤੂੰ ਆਪਣੇ ਘਰ ਰਸਤੇ ਜਾ, ਮੈਂ ਆਪਣੇ ਰਸਤੇ ਜਾਊਂਗਾ।
ਸੋਹਣਾ ਹੋ ਗਿਆ ਬੁੱਧੂ, ਦਾਣੇ ਵੀ ਦਿਖਣ ਲੱਗ ਗਏ ਉੱਪਰ।
ਲੈ
ਹਾਂ, ਮਾੜੇ ਮਾੜੇ ਚਮਕਣ ਲੱਗ ਗਏ।
ਤਾਂ ਵੀ ਸ਼ੁਕਰ ਆ ਜਦ।
ਓਏ ਇਹਨੇ ਸਟਾਪ ਆ ਕੇ ਤੋੜ ਦੇਣਾ ਬਹੁਤ ਵਧੀਆ ਬਾਈ, ਚਾ ਦੇਖ।
ਹਾਂ, ਮੈਂ ਹੁਣ ਖਤਮੇ ਵਾਲਾ ਕੰਮ ਆ। ਮੈਂ ਟਰੈਕਟਰ ਕਰਨਾ ਪੈਣਾ ਸਾਈਡ ਹੁਣ ਮੈਨੂੰ ਜਾ ਕੇ। ਵਾਹਿਗੁਰੂ ਦੀ ਕਿਰਪਾ ਨਾਲ ਜੀ ਆ ਵੀ ਖੇਤ ਆਪਣਾ ਵੱਢ ਹੋ ਚੱਲਿਆ ਜੀ ਤੇ ਸਾਈਡਾਂ ਸੂਡਾਂ ਵੱਢਤੀਆਂ ਜੀ। ਤੇ ਪਾਪਾ ਜੀ ਕੋਲ ਬਹਿ ਜਾ ਤੂੰ ਜਾ ਕੇ ਉੱਥੇ, ਚੱਲ ਚੱਲ ਪਾਪਾ ਜੀ ਕੋਲ। ਔਰ ਇੱਕ ਸੂਸੇ ਨੇ ਚਨਾ।
ਹਾਂ ਨਾ, ਅਸੀਂ ਸਪੈਸ਼ਲ ਚੱਲੇ ਜਾਂਦੇ ਪਾਉਣੀ।
ਆਹ ਲਓ ਫੜੋ ਜੀ। ਮੋਟਰਸਾਈਕਲ ਉਹ ਤਾਂ ਨਹੀਂ ਖੜਾ ਸਾਡੇ ਵਾਲਾ? ਤੁਹਾਡੇ ਵਾਲਾ ਮੋਟਰਸਾਈਕਲ ਨਹੀਂ ਪਤਾ, ਪਛਾਣ ਨਹੀਂ, ਮੈਨੂੰ ਨਹੀਂ ਪਤਾ ਹੁਣ। ਉੱਥੇ ਜਾ ਕੇ ਦੇਖੋ ਜਾ ਕੇ, ਉੱਥੇ ਉੱਥੇ ਹੀ ਪਤਾ ਲੱਗੂ ਜਾ ਕੇ। ਉਹ ਉਧਰ ਕਿਆ ਕਰਨਾ ਹੁਣ, ਉਹ ਥੱਲੇ ਵੀ ਖੜੇ ਖੇਤ।
ਉੱਧਰ ਟਾਇਰ ਆਪਣੇ ਬੂਟ ਕੱਸ ਲੈ ਆਪਣੇ ਨਾਲ, ਧੱਕਾ ਨਾਲ ਲਾ ਜੂਗੇ, ਹੋਰ ਕੀ ਕਰੂੰਗੇ?
ਟੋਜ਼ਨ ਪਾ ਲੂੰਗੇ ਨਾ ਮੂਹਰੇ ਟਰੈਕਟਰਾਂ ਨੂੰ ਦੋ ਨੂੰ,
ਹੋਰ ਮੂਰੇ ਪਾ ਲਾ ਟੋਜਨ।
ਮੂਹਰੇ ਟੋਜਨ ਪਾ ਕੇ ਟਰੈਕਟਰ।
ਹਾਂ, ਚੱਲਣ ਦੇ ਮੂਰੇ ਪਾ ਕੇ ਆ ਦੇਖ ਲੈ, ਵੇਖ ਲੈ, ਕਹਿੰਦਾ ਮੂਰੇ ਟੋਜਨ ਪਾ ਲੂੰਗਾ ਮੈਂ, ਤੂੰ ਪਾ ਉਹਨੂੰ ਵੱਢ ਕੇ ਨਾ। ਅੱਛਾ।
ਉਹ ਵੀ ਤਾਂ ਚੈਨ ਵਾਲੀ ਮਸ਼ੀਨ ਨੂੰ 6000 ਰੁਪਇਆ ਦੇਣਾ ਪੈਣਾ ਸੱਤ।
ਚੱਲ ਤੂੰ ਟੋਜਨ ਪਾ ਮੂਰੇ, ਚੱਲ ਲਿਆ ਹੁਣੇ ਲਿਆ, ਆ ਵੀ ਰਹੀ।
ਚੱਲ ਫਿਰ, ਚੱਲ ਚੱਲ ਚੱਲ, ਮੈਂ ਖੋਲ ਲੈਣਾ ਟਰੈਕਟਰ
ਖੋਲ ਲੈ, ਚੱਲ ਚੱਲ।
ਟਾਇਰ।
ਅੱਗੇ ਪਾਉਣਾ ਟੋਜਨ ਅਸੀਂ, ਅੱਗੇ ਪਾਉਣਾ ਟੋਜਨ।
ਹਾਂ, ਜਾ ਕਾਲੇ ਕਰੀ ਟਰੈਕਟਰ ਸਿੱਧਾ ਇੱਥੇ ਨੂੰ,
ਚੱਲ ਇੱਧਰ ਕਰ। ਉਹ ਇੱਧਰ ਜਾਣਾ,
ਉਹ ਸਾਹਮਣੇ ਨੂੰ ਕਰਕੇ ਖੜਾ ਦੇ, ਉਧਰ ਨੂੰ ਮੂੰਹ ਕਰਕੇ। ਓਏ ਚੱਲ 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 ਚੱਲ, ਮਸ਼ੀਨ ਆ ਗਈ, ਚੱਲ ਚੱਲ ਭੱਜ ਕੇ ਉੱਧਰ। ਚੱਲ ਚੱਲ ਚੱਲ, ਆ ਗਈ ਆ ਗਈ, ਤੈਨੂੰ ਮੈਂ ਕਿਹਾ ਤਾਂ ਇੱਧਰ ਨਾ ਭੱਜ ਜਾ, ਛੇਤੀ ਕਰ ਚੱਲ। ਆ ਜਿਹੜਾ ਮੂਹਰੇ ਸਕੰਜਾ ਜਿਹਾ ਘੁੰਮਦਾ ਉਹਨੂੰ ਪਾ ਲੂੰਗਾ ਟੋਚਨ। ਆ ਜਿਹੜਾ ਮੂਹਰੇ ਗੋਲ ਜਿਹਾ ਘੁੰਮਦਾ, ਹਾਂ ਉਹਨੂੰ ਨਾ ਮੈਂ ਪਾਉ ਆਪਣੀ ਮਰਜ਼ੀ ਨਾਲ ਜਿੱਥੇ ਪਾਉਣਾ।
ਤੂੰ ਪਾ ਲਾ ਟੋਜਨ, ਅਸੀਂ ਆਪੇ ਪਵਾ ਦੇਣਾ। ਤੂੰ ਅੱਗੇ ਤੂੰ ਖੜਾ ਦਿੰਦਾ ਬਾਈ,
ਵਢਾ ਦੇ ਵਾ, ਵਢਾਉਣ ਦੀ ਤਾਂ ਗੱਲ ਆ ਸਾਰੀ,
ਕੱਢ ਉਹਦੀ, ਮੈਂ ਉਹ ਖੜਾ ਦਿੰਦਾ ਬਾਈ।
ਖੜਾਉਣੀ ਨਹੀਂ ਵਢਾਉਣੀ। ਰੀਤ ਖੜ ਜਾ ਪੁੱਤਰੀ।
ਤੂੰ ਤਾਂ ਮਸ਼ੀਨ ਖੜਾਉਣ ਦੀ ਗੱਲ ਕਰਦਾ, ਤੂੰ ਖੜਾਉਣ ਦੀ ਥੋੜ੍ਹਾ ਗੱਲ।
ਉਹ ਮੈਂ ਵਢਾਉਣ ਦੀ ਗੱਲ ਕਰਦਾ, ਤੂੰ ਖੜਾਉਣ ਵਾਲੀ ਗੱਲ ਕਰਦਾ।
ਕੀ ਹੋ ਗਈ ਰੌਣਕ ਹੋ ਗਈ।
ਹੋ ਗਈ, ਭਰ ਜਾਣਾ ਉਹ ਖੇਤ, ਪਰ ਟਰਾਲਾ ਲਿਜਾਣਾ ਹੀ ਉਦਣ ਜਿੱਦਣ ਉਹ ਖੇਤ ਵੱਢ ਹੋਣਾ, ਉਹਦੇ ਨਾਲ ਭਰ ਜਾਣਾ ਟਰਾਲਾ। ਚੱਲ ਹਾਂ, ਮੰਡੀ ਉਧਰ ਜਾਣਾ ਆਪਾਂ ਨੇ ਜਿੱਦਣ ਉਹ ਵੱਢ ਹੋਇਆ ਖੇਤ।
ਹਾਂ, ਸਹੀ ਗੱਲ।
ਹੁਣ ਤੂੰ ਇਹ ਦੇਖ ਵੀ ਉਹ ਚੈਨ ਵਾਲੀ ਨਾਲ ਵਢਾਉਣੀ ਕਿ 4x4 ਲਿਆਉਣੀ ਆ?
ਗਿੱਲਾ ਤਾਂ ਨਹੀਂ ਹੈਗਾ, ਗਿੱਲਾ ਤਾਂ ਨਹੀਂ।
ਗਿੱਲਾ ਇਹ ਤਾਂ ਹੁਣ ਖੇਤ 'ਚ ਜਾ ਕੇ ਪਤਾ ਲੱਗੂਗਾ ਕਿ।
ਲਓ ਜੀ, ਵਿੱਕੀ ਆ ਗਿਆ ਟੇਸਟ ਕਰਨ ਵਾਸਤੇ। ਹਾਂ, ਹੈ ਗੱਲਬਾਤ ਪੂਰੀ?
ਪੂਰਾ ਨਜ਼ਾਰਾ।
ਪੂਰਾ ਨਜ਼ਾਰਾ।
ਮੈਂ ਪਹਿਲਾਂ ਉਹ ਲਿਆਉਣੀ ਭੁੱਲ ਗਿਆ।
ਕਿਆ?
ਥਾਲੀ, ਕਚੌਰੀ ਗਰਮ ਹੈ।
ਕਚੌਰੀ ਗਰਮ ਹੈ।
ਹੱਥ ਜਲਦਾ।
ਇਹ ਗੱਲ ਤੇਰੀ 16 ਆਨੇ ਆ।
ਜਿੰਨਾ ਟਾਈਮ ਜੀਰੀ ਵੱਢ ਹੋ ਗਈ, ਮੇਰਾ ਧਿਆਨ ਇੱਧਰ ਰਿਹਾ ਕਚੌਰੀਆਂ 'ਚ। ਮੈਂ ਵੀ ਲੂਣ ਮਿਰਚ ਇੱਕ ਵਾਰ ਭੋਗ ਲਾ ਕੇ ਚੈੱਕ ਹੋ ਗਿਆ, ਪੈ ਜਾਵੇ ਬਰਾਬਰ ਹੋ ਗਿਆ, ਰਹਿਣ ਓਕੇ, ਬਿਲਕੁਲ ਐਕੂਰੇਟ ਨੂੰ।
ਐਕੂਰੇਟ ਆ ਸਾਰਾ ਕੁਝ, ਸਾਰਾ ਕੁਝ ਐਕੂਰੇਟ। ਹਾਂ ਸ਼ਿਵਰੀਤ, ਕਿਆ ਕਹਿਣਾ ਪਤਾ ਹੈ? ਗੰਦਾ ਪਤਾ। ਉਧਰ ਸੂਰਜ ਵੀ ਛਿਪ ਲਿਆ ਜੀ, ਮਾੜਾ ਜਿਹਾ ਰਹਿ ਗਿਆ ਜੀ, ਆ ਦੇਖੋ।
ਫਤਿਹ ਹੀ ਆ ਕੰਮ।
ਕੰਮ ਫਤਿਹ ਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਦਾ ਵੀ ਕੰਮ ਫਤਿਹ ਹੀ, ਕਚੌਰੀਆਂ ਵਾਲੀ।
ਕਚੌਰੀਆਂ ਵੀ ਐਨ ਟੌਪ ਤੇ ਹੈ ਨਾ। ਚਲੋ ਜੀ, ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।